ਇੱਧਰ ਮਿੱਤਰੋ ਆਪਣੀ ਥਾਰ ਪਈ ਆ ਗੰਦੀ ਜਮੇ, ਦੇਖ ਲਓ ਲਿਬੜੀ ਪਈ ਆ। ਧੋਆਏ ਨਹੀਂ, ਧੋਣ ਦਾ ਟਾਈਮ ਨਹੀਂ ਲੱਗਿਆ, 3-4 ਦਿਨ ਹੋ ਗਏ, ਅੱਜ ਧਵਾਵਾਂਗੇ। ਤਾਂ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਠੀਕ ਹੋ? ਠੀਕ ਹੀ ਚਾਹੀਦੇ ਹੋ। ਆਪਣੇ ਨਵੇਂ Vlog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਹੈਗਾ ਦਿਨ ਬੁੱਧਵਾਰ ਦਾ, ਤਰੀਕ ਹੈਗੀ ਆ ਅੱਜ 26 ਫਰਵਰੀ 2025। ਤੇ ਅੱਜ ਜਾਣੀ ਕਿ ਮੈਂ ਚੱਲਿਆ ਆਪਣੀ ਬੀਬੀ ਨੂੰ ਮਿਲਣ, ਬੀਬੀ ਮਤਲਬ ਮੇਰੀ ਨਾਨੀ ਨੂੰ, ਤੇ ਨਾਨਕੇ ਚੱਲਿਆ ਜਾਣੀ ਕਿ ਅੱਜ ਮੈਂ ਮੰਮਾ ਉਹਨਾਂ ਨਾਲ ਮਿਲਣ। ਮੈਂ ਚਲੋ ਚਲੋ ਬੀਬੀ ਦਾ ਘਰ ਵੀ ਦਿਖਾ ਦਈਏ, ਫਿਰ ਮੁੜ ਕੇ ਆਪਾਂ ਗੱਡੀ ਗੁੱਡੀ ਵੀ ਧਵਾਉਣੀ ਹੈ, ਕਿਤੋਂ ਕੰਮ ਹੋਰ ਕਰਾਉਣੇ ਨੇ। ਅਮਲੋਹ ਆ ਜਾਣਾ, ਛੇਤੀ ਮੁੜ ਆਉਣਾ ਆਪਾਂ। ਚਲੋ ਚੱਲਦੇ ਆਂ। ਤਾਂ ਹੁਣ ਮਿੱਤਰੋ ਆਪਾਂ ਪਹੁੰਚ ਗਏ ਅਮਲੋਹ, ਬਸ ਅਮਲੋਹ ਨਿਕਲਣ ਲੱਗੇ ਆ। ਤੇ ਜਿਵੇਂ ਤੁਹਾਨੂੰ ਦੱਸਿਆ, ਇੱਧਰ ਹੈਗੇ ਨੇ ਮੰਮਾ ਜੀ ਤੇ ਇੱਧਰ ਹੈਰੀ। ਅਸੀਂ ਮੰਮਾ ਕਹਿੰਦੇ ਵੀ ਬੀਬੀ ਨੂੰ ਮਿਲਣ ਜਾਣਾ ਏ, ਬੜਾ ਜੀ ਜਿਹਾ ਕਰ ਰਿਹਾ ਸੀ ਮੰਮਾ ਦਾ ਤੇ ਮੇਰਾ ਵੀ, ਸਾਰਿਆਂ ਦਾ। ਤਾਂ ਅਸੀਂ ਕਿਹਾ ਚਲੋ ਮਿਲ ਆਉਂਦੇ ਆ। ਤਾਂ ਹੁਣ ਇੱਧਰ ਅਚਾਰ ਦਾ ਸਮਾਨ ਜਿਹਾ ਰੱਖ ਲਿਆ, ਬੀਬੀ ਸਾਡੇ ਅਚਾਰ ਵਧੀਆ ਪਾਉਂਦੀ ਆ, ਤਾਂ ਕਰਕੇ ਉਹ ਸਮਾਨ ਵੀ ਰੱਖ ਲਿਆ, ਬੀਬੀ ਨੂੰ ਫੜਾ ਆਵਾਂਗੇ ਘਰ ਵਾਸਤੇ ਅਚਾਰ ਪਾਉਣ ਨੂੰ। ਤਾਂ ਚਲੋ ਹੁਣ ਚੱਲਦੇ ਆਂ, ਬੀਬੀ ਨੂੰ ਵੀ ਮਿਲਾਉਂਦੇ ਆ ਤੁਹਾਨੂੰ ਉੱਥੇ ਜਾ ਕੇ, ਬੀਬੀ ਦੀ ਕੋਠੀ ਵੀ ਦਿਖਾਉਂਦੇ ਆ। ਚਲੋ ਇੱਧਰ ਮਿੱਤਰੋ ਪਹੁੰਚਣ ਲੱਗੇ ਆਂ ਆਪਾਂ ਪਿੰਡ ਆਪਣੇ ਨਾਨਕੇ। ਆਹ ਦੇਖੋ ਵਧੀਆ ਬਣਿਆ ਹੋਇਆ ਆ ਰਿਹਾ ਸਟਾਰਟਿੰਗ ਚ। ਚਲੋ ਚੱਲਦੇ ਆਂ ਬਸ ਘਰੇ। ਤੇ ਉਰੇ ਛੋਟੇ ਹੁੰਦੇ ਤਾਂ ਬਹੁਤ ਖੇਡੇ ਆ, ਹੁਣ ਆਉਣਾ ਜਾਣਾ ਮੇਰਾ ਥੋੜਾ ਜਿਹਾ ਘਟ ਗਿਆ, ਚੰਡੀਗੜ੍ਹ ਆਉਣਾ ਜਾਣਾ ਹੁੰਦਾ ਨਾ ਹੁਣ, ਤਾਂ ਕਰਕੇ। ਤੇ ਕੁਛ ਮੇਰੇ ਨਾਲ ਦੇ ਮੁੰਡੇ ਮਾਂਡੇ ਸਾਰੇ ਉਰੇ ਬਾਹਰ ਬੂਰ ਚਲੇ ਗਏ ਆੜੀ ਊੜੀ, ਹੁਣ ਐਡਾ ਕੋਈ ਹੈ ਨਹੀਂ ਉਰੇ, ਬੀਬੀ ਆ ਬਸ। ਬੀਬੀ ਨੂੰ ਮੈਂ ਸੋਚਦਾ ਅੱਜ ਆਪਾਂ ਨਾਲ ਲੈ ਜਾਈਏ। ਤਾਂ ਚਲੋ ਚੱਲਦੇ ਆਂ, ਆ ਪਹੁੰਚ ਗਏ। ਚਲੋ ਇੱਧਰ ਮਿੱਤਰੋ ਬੀਬੀ ਦੀ ਨਵੀਂ ਕੋਠੀ 'ਚ ਹੁਣ ਆਪਾਂ ਕਰਦੇ ਆਂ ਚੈੱਕ ਅੰਦਰ ਵੜ ਕੇ। ਹਲੇ ਇਹਨੂੰ ਰੰਗ ਕਰਾਉਣ ਨੂੰ ਰਹਿੰਦਾ ਤੇ ਬਾਅਦ ਚੋਂ ਬਣਿਆ, ਅੰਦਰ ਵਾਲਾ ਤਾਂ ਹੋ ਗਿਆ। ਹੁਣ ਆਪਾਂ ਦੇਖਦੇ ਆਂ ਅੰਦਰ ਗੱਡੀ ਵੜ ਕੇ ਵੀ ਥਾਰ ਵੜਦੀ ਆ ਉਰੇ। ਇਹ ਤਾਂ ਮੁਸ਼ਕਲ ਆ ਵੈਸੇ, ਵੜਨੀ ਤਾਂ ਚਾਹੀਦੀ ਆ। ਇੱਧਰ ਮਿੱਤਰੋ ਮੰਮਾ ਹੋਣੀ ਤਾਂ ਚੱਲੇ ਨੇ ਅੰਦਰ, ਆਪਾਂ ਵੀ ਦੇਖਦੇ ਆਂ ਵੜ ਕੇ ਵੜਦੀ ਆ। ਚਲੋ ਮਾੜਾ ਜਿਹਾ ਕਰੀਏ ਟਰਾਈ। ਇੱਧਰ ਮਿੱਤਰੋ ਵੜ ਗਏ ਆਪਾਂ ਅੰਦਰ। ਤੇ ਇੱਧਰ ਸਾਡੀ ਬੀਬੀ, ਇਹ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਇੱਧਰ ਬੀਬੀ ਦਾ ਸਾਡੀ ਦਾ ਘਰ। ਤੇ ਇੱਧਰ ਆਹ ਬਣ ਗਿਆ, ਚੱਲ ਪੂਰਾ ਹੋ ਗਿਆ ਕੰਮ। ਚੱਲ ਅੰਦਰ ਇੱਧਰ ਪ੍ਰਸੱਤੀ ਬਣਾ ਤੀ, ਸਟੋਰ ਰੂਮ ਜਿਹਾ ਬਣਾਇਆ ਸੀ ਉਹਨੇ ਬੀਬੀ ਨੇ। ਤੇ ਇੱਧਰ ਕੋਠੀ ਆ, ਇੱਧਰੋਂ ਕਰ ਲਈ ਆਪਾਂ ਐਂਟਰੀ ਅੰਦਰ। ਅੰਦਰ ਇਹ ਐਵੇਂ ਦਾ, ਇੱਧਰ ਨਾਲ ਹੀ ਰਸੋਈ ਆ। ਇਹ ਬੀਬੀ ਨੇ ਆਪਣੀ ਮਰਜ਼ੀ ਦਾ ਰੰਗ ਕਰਾ ਲਿਆ। ਇਹ 'ਚ ਅਸੀਂ ਹੋਰ ਕਹਿ ਰਹੇ ਸੀਗੇ, ਬੀਬੀ ਨੇ ਪਹਿਲਾਂ ਕਰਾ ਲਿਆ। ਫਿਰ ਬੀਬੀ ਕਹਿੰਦੀ ਚਲੋ ਆਹੀ ਰੱਖ ਲੈਂਦੇ ਆ। ਤੇ ਇੱਕ ਰੂਮ ਇੱਧਰ ਆ, ਵੈਸੇ ਤਾਂ ਬੈੱਡਰੂਮ ਬਣਾਇਆ ਹਾਲੇ ਹਨਾ, ਉਰੇ ਬੈੱਡ ਨਹੀਂ ਲਾਏ, ਤਾਂ ਸੋਫੇ ਲਾਤੇ ਜਿਹੜੇ ਪਿਛਲੇ ਘਰ ਵਾਲੇ ਸੀ। ਬੀਬੀ ਕਹਿੰਦੀ ਹਾਲੇ ਆਹੀ ਲਾ ਦਿੰਦੇ ਆ। ਆਹ ਲੌਬੀ ਹੋ ਗਈ, ਇੱਧਰ ਵਾਸ਼ਰੂਮ। ਤੇ ਆਹੀ 'ਚ ਕਮਰੇ 'ਚ ਮੈਂ ਆਪਦੇ ਹਿਸਾਬ ਦਾ ਰੰਗ ਕਰਾਇਆ। ਆਹ ਦੇਖੋ ਗੁਲਾਬੀ ਗੁਲਾਬੀ ਹੈ ਥੋੜ੍ਹਾ ਜਿਹਾ, ਮਤਲਬ ਹਲਕਾ ਜਿਹਾ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਣਾ। ਇੱਧਰ ਬੀਬੀ ਨੇ ਦੂਸਰਾ ਗੇਟ ਲਵਾਤਾ ਸਲਾਈਡਿੰਗ ਵਾਲਾ, ਇਹ ਸਲਾਈਡ ਹੁੰਦਾ। ਆਹ ਦੇਖੋ ਇੱਧਰ ਵੀ ਸਟੋਰ ਰੂਮ ਆ ਇੱਕ, ਤੇ ਉੱਪਰੋਂ ਉਰੇ ਕੰਚ ਲਵਾ ਕੇ ਆ ਵਧੀਆ ਬੀਬੀ ਦਾ ਤਿਆਰ ਕਰਿਆ ਹੋਇਆ ਉਹ ਪਿਆ ਚਰਖਾ ਚੁਰਖਾ। ਆਹ ਦੇਖੋ ਤੇ ਹੈ ਐ ਉਵੇਂ ਕਹਿੰਦੇ ਚਰਖਾ ਦਿਖਾਉਂਦਾ। ਤੇ ਹਨਾ ਇਹਨੂੰ ਉਰੇ ਸ਼ੀਸ਼ੇ ਸ਼ੂਸ਼ੇ ਲਵਾ ਕੇ ਵਧੀਆ ਲਾਈਟਾਂ ਲੂਟਾਂ ਲਵਾ ਕੇ ਲਵਾਉਣਾ। ਹਾਲੇ ਚੱਲੀ ਜਾਂਦਾ ਹੌਲੀ ਹੌਲੀ ਕੰਮ। ਹੁਣ ਉੱਪਰ ਦਿਖਾ ਦੇ ਤੁਹਾਨੂੰ ਇੱਕ ਵਾਰ, ਆਇਓ। ਤੇ ਉੱਪਰ ਵੀ ਆਪਾਂ ਬਣਵਾਇਆ ਇਹ ਇੱਕ ਕਮਰਾ ਤਾਂ ਇੱਧਰ ਆ। ਆਹ ਦੇਖੋ ਇਹ 'ਚ ਹਾਲੇ ਵੈਸੇ ਹੀ ਰੱਖਿਆ ਹੋਇਆ, ਬੈੱਡ ਬੁੱਡ ਨਹੀਂ ਰੱਖਿਆ। ਦੇਖੋ ਇੱਕ ਕਮਰਾ ਇੱਧਰ, ਇੱਧਰ ਹੈਗਾ ਵਾਸ਼ਰੂਮ। ਤੇ ਇੱਧਰ ਫਰੰਟ ਆਹ ਦੇਖੋ। ਹੁਣ ਬੀਬੀ ਮੈਨੂੰ ਲੱਗਦਾ ਆਈ ਨਹੀਂ ਉਦੋਂ ਦੀ ਕੋਠੇ ਤੇ। ਤਾਂ ਇੱਧਰ ਪੂਜਾ ਰੂਮ ਆ। ਹਾਂ ਇੱਧਰ ਤਾਂ ਆ ਜਾਂਦੀ ਹੋਣੀ ਬੀਬੀ। ਫਿਰ ਇੱਧਰ ਉੱਪਰ ਪੂਜਾ ਰੂਮ ਆ। ਆਹ ਉੱਪਰੋਂ ਐਵੇਂ, ਤੇ ਆਹ ਥੱਲੇ ਵਿਹੜਾ ਉਰੋਂ ਹੋਰ ਵਧੀਆ। ਆਹ ਦੇਖੋ ਉੱਪਰੋਂ ਵੀ ਬਹੁਤ ਵਧੀਆ ਬਣਾਤਾ। ਬੀਬੀ ਕੁਛ ਬਜ਼ੁਰਗ ਆ, ਵਿੱਚ ਬਿਮਾਰ ਹੋ ਜਾਂਦੀ ਸੀ, ਫਿਰ ਕੰਮ ਖੜ੍ਹ ਜਾਂਦਾ ਸੀਗਾ, ਫਿਰ ਲੈ ਜਾਂਦੇ ਸੀ ਬੀਬੀ ਨੂੰ ਉਰੋਂ। ਪਰ ਬਾਕੀ ਕੰਮ ਆਪਣਾ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਿਆ। ਇੱਧਰ ਬੈਕ ਸਾਈਡ ਆ, ਆਹ ਦੇਖੋ। ਔਰ ਇਹ ਤਾਂ ਹਲੇ ਵੈਸੇ ਹੀ ਰੱਖੀ ਵੀ ਆ, ਔਰ ਲੋਹੇ ਦੀ ਪੌੜੀ ਚੜਾਉਣੀ ਆ, ਗੋਲ ਗੋਲ ਬਣਨੀ ਦਿੱਤੀ ਹੋਈ ਆ ਗੋਲ ਗੋਲ ਵਾਲੀ। ਇੱਧਰ ਇੱਕ ਦੂਸਰਾ ਵਾਸ਼ਰੂਮ ਆ ਬਾਹਰ। ਤੇ ਇਹ ਆਪਣੀ ਬੀਬੀ ਦੀ ਕੋਠੀ ਹਾਂ ਬਹੁਤ ਵਧੀਆ ਬਣ ਗਈ ਰੱਬ ਜੀ ਦੀ ਕਿਰਪਾ ਨਾਲ। ਹੌਲੀ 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 ਕੰਮ ਹੋਈ ਜਾਂਦਾ, ਫਿਰ ਹੋਰ ਵੀ ਘੈਂਟ ਬਣ ਜਾਣੀ ਆ। ਉੱਪਰ ਚੱਕ ਕੇ ਅੰਦਰ, ਉੱਪਰ ਚੱਕ ਕੇ ਅੰਦਰ ਰੱਖ ਇਹਨੂੰ। ਹਾਂ ਤੇ ਚਲੋ ਹੁਣ ਥੱਲੇ ਚੱਲਦੇ ਆ, ਮੈਂ Vlog ਵਲੂਗ ਜਿਹਾ ਐਡਿਟ ਕਰਨਾ, ਫਿਰ ਆਪਾਂ ਹੋਰ ਵੀ ਜਾਣਾ, ਬੀਬੀ ਨੂੰ ਵੀ ਮਿਲਾ ਤਾ ਤੁਹਾਨੂੰ। ਤਾਂ ਚਲੋ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਬੀਬੀ ਨੇ ਸਾਡੇ ਨਾ ਪੁਰਾਣੀਆਂ ਚੀਜ਼ਾਂ ਦਾ ਬਹੁਤ ਸ਼ੌਂਕ ਆ, ਤਿਆਰ ਕਰਾ ਕੇ ਰੱਖਦੀ ਆ ਬੀਬੀ। ਤੇ ਹੁਣ ਵੀ ਉਹਨਾਂ ਨੇ ਅੰਦਰ ਜਿਵੇਂ ਚਰਖਾ ਚੁਰਖਾ ਤਿਆਰ ਕਰਾਉਣਾ, ਤੇ ਇੱਕ ਬੀਬੀ ਜੀ ਦੀ ਇੱਧਰ ਚੱਕੀ ਆ ਸਾਂਭ ਕੇ ਰੱਖੀ ਵੀ। ਇਹਦੀ ਤੁਹਾਨੂੰ ਪਤਾ ਹੀ ਹੋਣਾ ਪੁਰਾਣੇ ਸਮਿਆਂ 'ਚ ਕਿੰਨੀ ਜ਼ਰੂਰਤ ਸੀ ਤੇ ਅੱਗੇ ਵੀ ਕਹਿੰਦੇ ਪੈਣੀ ਆ। ਆਹ ਦੇਖੋ, ਇਹ 'ਚ ਆਏ ਆ ਦਾਣੇ ਉਰੋਂ ਗੱਭਿਓਂ ਪੈਂਦੇ ਸੀਗੇ। ਆਹ ਦੇਖੋ, ਉਰੋਂ ਗੱਭਿਓਂ ਦਾਣੇ ਪਾ ਕੇ ਤੇ ਹਨਾ ਆਟਾ ਪੀਸਿਆ ਜਾਂਦਾ ਸੀਗਾ, ਚਾਹੇ ਕਣਕ ਦਾ ਹੋ ਗਈ, ਮੱਕੀ ਦਾ ਹੋ ਗਿਆ, ਜਿਵੇਂ ਹੋ ਗਿਆ। ਤੇ ਤੁਸੀਂ ਦੇਖੋ ਵੀ ਪੁਰਾਣੇ ਲੋਕ, ਮੈਂ ਵੈਸੇ ਕਹਿੰਦਾ ਤਾਂ ਜ਼ਿਆਦਾ ਫਿੱਟ ਰਹਿੰਦੇ ਸੀ, ਜਿੰਮ ਜੁੰਮ ਜਾਣ ਦੀ ਲੋੜ ਨਹੀਂ ਸੀ ਪੈਂਦੀ, ਕਿਉਂਕਿ ਇਹਨੂੰ ਘੁਮਾਉਣ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ, ਬਹੁਤ ਜ਼ਿਆਦਾ। ਤੇ ਬੀਬੀ ਸਾਡੇ ਨੂੰ ਪੁਰਾਣੀ ਚੀਜ਼ਾਂ ਦਾ ਸ਼ੌਂਕ ਆ। ਇੱਕ ਵਾਰ ਕੋਠੀ ਦਾ ਕੰਮ ਇੱਧਰ ਪੂਰਾ ਹੋ ਜੇ, ਵੀ ਜਿਵੇਂ ਆਹ ਵਾਲਾ ਹੋ ਗਿਆ, ਆਹ ਦੇਖੋ ਰੰਗ ਰੁੰਗ, ਫਿਰ ਆਪਾਂ ਇੱਕ ਦਿਨ ਆ ਕੇ ਸਾਰੀਆਂ ਪੁਰਾਣੀਆਂ ਚੀਜ਼ਾਂ ਪੂਰੀ ਚੰਗੀ ਤਰ੍ਹਾਂ ਤਿਆਰ ਕਰਾ ਕੇ ਜਾਵਾਂਗੇ। ਤੇ ਥਾਰ ਸਾਡੇ ਅੰਦਰ ਵੜ ਗਈ। ਤੇ ਆਹ ਧੁੰਦਲਾ, ਇਹਦਾ ਤੁਹਾਨੂੰ ਪਤਾ ਹੀ ਆ ਪਾਥੀਆਂ ਵਾਲਾ, ਦੂਆ ਅੰਦਰ ਆ। ਤੇ ਆਹ ਗੇਟ ਸਾਡੇ ਪੁਰਾਣੇ ਘਰ ਦੇ ਦੀ ਬੀਬੀ ਵਾਲੇ ਦਾ ਐਕਸਟੈਂਡ ਕਰਾਤਾ ਬੀਬੀ ਨੇ, ਸੋਹਣਾ ਵੀ ਲੱਗਦਾ। ਤੇ ਇੱਧਰ ਇਹ ਤੇ ਵੀ ਬੀਬੀ ਜੀ ਨੇ ਲਾਈਟਾਂ ਲਵਾਤੀਆਂ ਨੇ, ਆਹ ਦੇਖੋ ਕੰਸੀਲਡਾਂ ਕਲਰਫੁੱਲ। ਤੇ ਇੱਧਰ ਆਹ ਬਾਹਰੋਂ ਜਿਵੇਂ ਆਹ ਉਰੇ ਇੱਕ ਦੁਕਾਨ ਤੇ ਡਿਜ਼ਾਈਨ ਪਾਤਾ, ਹਲੇ ਕਲਰ ਹੋਣਾ ਤਾਂ ਵੱਧ ਵਧੀਆ ਲੱਗੂਗੀ। ਆਹ ਦੇਖੋ, ਆਹ ਵੀ ਚੱਲਦੇ ਨੇ ਉੱਪਰ ਦੋਹੇ ਰੈੱਡ ਕਲਰ ਵਾਲੇ, ਰਾਤ ਨੂੰ ਬਹੁਤ ਵਧੀਆ ਲੱਗਦੇ ਨੇ। ਉੱਪਰ ਲਾਈਟਾਂ ਅਸੀਂ ਬਹੁਤ ਲਵਾਈਆਂ ਨੇ ਵਧੀਆ, ਉਹ ਹਲੇ ਤੁਹਾਨੂੰ ਪਤਾ ਨਹੀਂ। ਤੇ ਇੱਧਰ ਸੱਚ ਬੈਲ ਵੀ ਲਵਾਤੀ ਹੈ ਨਾ, ਹਾਂ ਬੈਲ ਵੀ ਲਵਾਤੀ ਆ ਦੇਖੋ, ਚਲੋ ਵਧੀਆ ਗੱਲ ਆ। ਇਹ ਪਤਾ ਨਹੀਂ ਕਿਉਂ ਲਵਾਏ ਨੇ, ਪੁੱਛਣਾ ਪੈਣਾ। ਆ ਵਿੱਚ ਕਿਉਂ ਕਰਨਾ ਉਹਦਾ? ਬਸ ਐਰੀ ਚ ਖਰਾਬ ਹੋ ਜਾਣੀ ਆ, ਐਂ ਥੋੜੀ ਕਰੀ ਜਾਂਦਾ। ਰਸੋਈ ਚ ਵੱਜਦੀ ਆ। ਤੇ ਆਹ ਲਾਈਟਾਂ ਉੱਪਰ ਵੀ ਅਸੀਂ ਕਾਫੀ ਰੰਗ ਬਰੰਗੀਆਂ ਲਾਈਟਾਂ ਲਵਾਈਆਂ ਨੇ, ਉਹ ਮੈਂ ਤੁਹਾਨੂੰ ਬਾਅਦ ਚ ਚਲਾ ਕੇ ਦਿਖਾ ਦਿੰਦਾ ਰਾਤ ਨੂੰ ਕਿਸੇ ਦਿਨ। ਤੇ ਇੱਧਰ ਮਿੱਤਰੋ, ਜਿਵੇਂ ਤੁਹਾਨੂੰ ਦੱਸਿਆ ਵੀ ਹਲੇ ਵੀ ਹੌਲੀ ਹੌਲੀ ਪੁਰਾਣੀਆਂ ਚੀਜ਼ਾਂ ਨੂੰ ਤਿਆਰ ਕਰ ਰਹੀ ਆ ਬੀਬੀ ਨੇ, ਆਪ ਬਣਾਇਆ ਹੈ ਨੇ। ਇੱਧਰ ਜਿਵੇਂ ਚੁੱਲ੍ਹੇ ਹੁੰਦੇ ਨੇ ਆਪਣੇ ਘਰਾਂ 'ਚ ਪੁਰਾਣੇ। ਕਿਹੜੀ ਆ ਆਹ? ਹਾਂ, ਆਹ ਹਾਰੀ ਹੈ, ਬੀਬੀ ਨੇ ਸਾਨੂੰ ਵੀ ਬਣਾ ਕੇ ਦਿੱਤੀ ਆ। ਇਹਦੇ ਵਿੱਚ ਕੋਲੇ ਪਾ ਕੇ ਵਧੀਆ ਹੈ, ਤੌੜੀ ਵੀ ਪਈ ਆ ਇੱਧਰ, ਆਹ ਤਵੀ ਆ ਦੇਖੋ, ਆਹ ਚੁੱਲ੍ਹੇ ਬੀਬੀ ਨੇ ਹਲੇ ਲਿਪਣੇ ਆ ਯਾਰ, ਲੱਖਾਂ ਕੇ ਸਜਾ ਸਜੂ ਕੇ ਉਰੇ ਵਧੀਆ ਸਭ। ਤੇ ਆਹ ਕੁੰਡਾ ਮੈਂ ਤੁਹਾਨੂੰ ਦੱਸਣਾ, ਇਹ ਕੁੰਡਾ ਬੀਬੀ ਨੇ ਪਹਿਲਾਂ ਉਹ ਦੇਖੋ ਗੇਟ ਨਹੀਂ ਜਿਹੜਾ ਮੇਨ, ਬੀਬੀ ਨੇ ਪਹਿਲਾਂ ਨਾ ਡਿਜ਼ਾਈਨ ਨੂੰ ਸਮਝ ਕੇ ਅਸੀਂ ਹੈ ਨਹੀਂ ਸੀ ਗਲਤ ਲਵਾ ਲਿਆ, ਇੱਕ ਇੱਧਰ ਲਵਾ ਲਿਆ, ਇੱਕ ਉੱਧਰ ਲਵਾ ਲਿਆ। ਵੈਸੇ ਉਹ ਗੇਟ ਥੋੜ੍ਹਾ ਗਲਤ ਬਣਿਆ ਹੋਇਆ ਸੀਗਾ, ਚਲੋ ਬੀਬੀ ਨੂੰ ਵਧੀਆ ਲੱਗ ਰਿਹਾ ਸੀ, ਤਾਂ ਬੀਬੀ ਨੂੰ ਮੈਂ ਕਿਹਾ ਵੀ ਉਹ ਸਾਈਡ ਵਾਲਾ ਪਟਾ ਦਿਓ, ਹੁਣ ਉੱਥੇ ਕਲਰ ਕਰਾ ਦਾਂਗੇ। ਉਹ ਜਿੱਥੇ ਚਿੱਟਾ ਚਿੱਟਾ ਜਿਹਾ ਦਿਖ ਰਿਹਾ, ਉੱਥੇ ਵੀ ਸੇਮ ਲਵਾ ਲਿਆ। ਤੇ ਉਹ ਪਟਾ ਕੇ ਬੀਬੀ ਨੇ ਕਹਿੰਦੇ ਉਰੇ ਲਵਾਤਾ। ਬੀਬੀ ਕਹਿੰਦੀ ਉਤਰਨ ਨੂੰ ਸੌਖਾ ਰਹਿੰਦਾ, ਤੇ ਬੀਬੀ ਕਹਿੰਦੀ ਵੀ ਉਤਰਨ ਨੂੰ ਸੌਖਾ ਰਹਿੰਦਾ ਉਰੋਂ ਫੜ ਕੇ। ਚਲੋ ਐਂ ਆ ਵੀ ਬਜ਼ੁਰਗਾਂ ਨੂੰ ਸੌਖਾ ਰਹਿੰਦਾ।
ਤੇ ਹੁਣ ਤਾਂ ਗੇਟ ਬਹੁਤ ਖੁੱਲ੍ਹਾ, ਆਪਣੇ ਘਰ ਨਾਲੋਂ ਵੀ 2 ਫੁੱਟ ਮੈਨੂੰ ਲੱਗਦਾ ਖੁੱਲ੍ਹਾ, ਗੱਡੀ ਆਰਾਮ ਨਾਲ ਵੜ ਜਾਂਦੀ ਆ। ਜੇ ਥਾਰ ਵੜ ਗਈ ਤਾਂ ਕੋਈ ਵੀ ਵੜ ਜਾਣੀ ਆ, ਫੋਰਚੂਨਰ ਵੀ ਵੜ ਜੂ, ਸਾਰੀਆਂ ਵੜ ਜਾਣਗੀਆਂ। ਤੇ ਕੋਠੀ ਰੱਬ ਦੀ ਕਿਰਪਾ ਨਾਲ ਸਾਡੀ ਵਧੀਆ ਬਣ ਗਈ ਬੀਬੀ ਦੀ। ਤੇ ਬਸ ਚੱਲੀ ਜਾਂਦਾ ਹੁਣ ਕੰਮ। ਹੁਣ ਆਹ ਦੇਖੋ ਉਰੇ ਗਮਲੇ ਬੀਬੀ ਨੇ ਇਹ ਸਾਰੇ ਆਪਾਂ ਤਿਆਰ ਕਰਨੇ ਆ ਹਾਲੇ। ਮਾੜਾ ਜਿਹਾ ਕੋਠੀ ਦਾ ਉਰੇ ਕਲਰ ਕੁਲਰ ਜਿਹਾ ਹੋ ਜੇ ਵਧੀਆ। ਫਿਰ ਹੁਣ ਆ ਉੱਪਰ ਵੀ ਦੇਖੋ ਡਿਜ਼ਾਈਨ ਪਵਾਇਆ, ਲੈਂਟਰ ਤਾਂ ਉਰੇ ਤੱਕ ਹੀ ਆ, ਉੱਪਰ ਐਂ ਹਲਕਾ ਹਲਕਾ ਜਿਹਾ ਵਧੀਆ ਲੱਗਦਾ ਪਵਾਇਆ ਹੋਇਆ, ਤਾਂ ਕਰਕੇ ਉੱਪਰ ਮੈਂ ਤੁਹਾਨੂੰ ਦਿਖਾ ਲਿਆ ਆ। ਤੇ ਤੁਹਾਨੂੰ ਸਾਰਾ ਕੁਝ ਦਿਖਾਤਾ। ਬੀਬੀ ਸਾਡੀ ਪੁਰਾਣੀ ਚੀਜ਼ਾਂ ਦੀ ਬਹੁਤ ਸ਼ੌਕੀਨ ਆ, ਕਹਿੰਦੇ ਨਹੀਂ ਹੁੰਦੇ ਵੀ ਤਾਂ ਐਨ ਚੰਗੀ ਤਰ੍ਹਾਂ ਸੰਭਾਲ ਕੇ ਰੱਖਦੀ। ਜਿਵੇਂ ਅੱਜ ਕੱਲ੍ਹ ਘਰਾਂ 'ਚ ਐਂਟੀਕ ਬਣ ਗਏ ਚੀਜ਼ਾਂ, ਜਿਵੇਂ ਹਾਰੀ ਹੋ ਗਈ, ਚੱਕੀ ਹੋ ਗਈ, ਕਿਸੇ ਦੇ ਘਰ 'ਚ ਹੁੰਦੀ ਆ। ਹੁਣ ਕੋਈ ਉਹ ਜਿਹੜਾ ਐਂਟੀਕ ਪੀਸ ਦਾ ਸ਼ੌਕੀਨ ਆ ਉਹਦੇ ਕੋਲੇ ਹੁੰਦੀ ਆ। ਤਾਂ ਚਲੋ ਦੇਖੀ ਚੱਲੋ Vlog. ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ। ਸਾਡੀ ਬੀਬੀ ਨੂੰ ਜਿਵੇਂ ਆ ਵਧੀਆ ਲੱਗੇ ਸੀਗੇ, ਪਤਾ ਨਹੀਂ ਕਿਤੇ ਗਈ ਹੋਣੀ ਬੀਬੀ। ਆਹ ਸੈਲਫ ਜੀ ਮਗਰ ਰੱਖਣ ਵਾਲੇ, ਆਹ ਦੇਖੋ ਉਰੇ ਇਹਦੇ ਨਾਲ ਲੱਗਦੇ ਨੇ, ਇਹ 'ਚ ਫਸ ਜਾਂਦੇ ਆ। ਤੇ ਬੀਬੀ ਲੈ ਆਈ। ਆਹ ਦੇਖੋ ਉਰੇ ਵੀ ਇਹ ਨਾਲ ਜੁੜਦੇ ਨੇ। ਆਹ ਦੇ ਇਹ ਥੋੜ੍ਹਾ ਢਿੱਲਾ ਹੋ ਗਿਆ ਇੱਕ ਪਾਸੇ ਨੂੰ ਲੱਗਦਾ। ਇਹ ਬੜੇ ਜਾਣੀ ਕਿ ਸੇਫਟੀ ਵਾਲਾ ਤਾਂ ਨਹੀਂ, ਬੀਬੀ ਕਹਿੰਦੀ ਮੈਨੂੰ ਵਧੀਆ ਲੱਗਿਆ ਤਾਂ ਲੈ ਲਏ। ਚਲੋ ਸ਼ੌਂਕ ਨੇ ਬੀਬੀ ਜੀ ਨੂੰ, ਜਿਹੜਾ ਕੋਈ ਵਧੀਆ ਲੱਗਦਾ ਲਾਈ ਜਾਣ ਦੋ। ਤੁਹਾਨੂੰ ਮੈਂ ਇੱਕ ਵਾਰ ਫਰਸ਼ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਦਾ ਵੀ ਇਹ ਕੀ ਕੀ ਆ ਪੁਰਾਣੀਆਂ ਚੀਜ਼ਾਂ, ਕੀ ਹਿਸਾਬ ਕਿਤਾਬ ਆ, ਕਿਉਂਕਿ ਹੁਣ ਇਹ ਐਂਟੀਕ ਹੋ ਚੁੱਕੀਆਂ ਨੇ, ਨਾਰਮਲ ਵੀ ਆਪਣੇ ਘਰੇ ਦਿਖਦੀਆਂ ਨਹੀਂ ਹੈਗੀਆਂ, ਸਾਡੇ ਘਰੇ ਵੀ ਨਹੀਂ ਹੈਗੀਆਂ, ਖੁਦ ਬੀਬੀ ਨੇ ਸਾਂਭ ਕੇ ਰੱਖੀਆਂ ਨੇ। ਇਹ ਤਾਂ ਮਿਊਜ਼ੀਅਮਾਂ 'ਚ ਮਤਲਬ ਲੱਗਣੇ ਵਾਲਾ ਟਾਈਮ ਹੋਇਆ ਹੋਇਆ, ਦੇਖ ਲਓ ਫਿਰ ਸਾਂਭ ਕੇ ਰੱਖਿਆ ਕਰੋ ਇਹੋ ਜਿਹੀਆਂ ਚੀਜ਼ਾਂ, ਇਹ ਦੌਰ ਕਦੇ ਮੁੜ ਕੇ ਨਹੀਂ ਆਉਂਦਾ ਹੈਗਾ। ਮੈਂ ਤੁਹਾਨੂੰ ਤਾਂ ਵੀ ਚੰਗੀ ਤਰ੍ਹਾਂ ਦਿਖਾਉਣਾ। ਤੇ ਆਪਾਂ Vlog ਐਡਿਟ ਕਰ ਲਿਆ, ਹੁਣ ਟਾਈਮ ਹੋ ਗਿਆ 12:45, ਬਸ ਚੱਲਦੇ ਹਾਂ ਅੱਧੇ ਕੁ ਘੰਟੇ ਤੱਕ ਘਰ ਨੂੰ। ਨਹੀਂ ਘਰ ਨੂੰ ਨਹੀਂ, ਮਤਲਬ ਮਲੋਹ ਮੰਮਾ ਨੂੰ ਮੈਂ ਗੱਡੀ ਦੇ ਕੇ ਦੂਸਰੀ ਘਰ ਨੂੰ ਭੇਜ ਦੂੰਗਾ ਵਰਨਾ। ਤੇ ਹੁਣ ਆਪਾਂ ਨਾ ਇੱਕ ਵਾਰ ਜਿਹੜੀ ਤੁਹਾਨੂੰ ਮੈਂ ਪੁਰਾਣੀਆਂ ਚੀਜ਼ਾਂ ਦਿਖਾਈਆਂ ਨੇ, ਉਹ ਆਪਾਂ ਇੱਕ ਵਾਰ ਬੀਬੀ ਤੋਂ ਪੁੱਛਦੇ ਹਾਂ ਵੀ ਉਹਨਾਂ ਦਾ ਕੀ ਕੰਮ ਸੀਗਾ। ਜਿਵੇਂ ਮੈਨੂੰ ਵੀ ਜ਼ਿਆਦਾ ਨਹੀਂ ਪਤਾ ਹੈਗਾ, ਆਪਣਾ ਪੁਰਾਣਾ ਵਿਰਸਾ ਬੀਬੀ ਸਾਂਭ ਕੇ ਰੱਖਦੀ, ਬੀਬੀ ਨੇ ਹਾਲੇ ਤਿਆਰ ਕਰਾਉਣੀ ਇਕੱਲੀ ਇਕੱਲੀ ਚੀਜ਼। ਹਾਂ ਮਾੜਾ ਮੈਂ ਸਿੱਧਾ ਕਰਨਾ, ਇਹਦੀ ਨਜ਼ਰ ਵੱਟੂ ਜਿਹਾ। ਤੇ ਆਪਾਂ ਇੱਕ ਵਾਰ ਬੀਬੀ ਤੋਂ ਪੁੱਛਦੇ ਹਾਂ ਵੀ ਜਿਹੜੀਆਂ ਆਪਾਂ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਈਆਂ, ਜਿਵੇਂ ਹਾਰੀ, ਚੁੱਲ੍ਹਾ। ਚੁੱਲ੍ਹਾ ਤਾਂ ਚਲੋ ਆਪਾਂ ਨੂੰ ਅੱਜ ਕੱਲ੍ਹ ਪਤਾ ਵੀ ਆ, ਪਰ ਕਈਆਂ ਨੂੰ ਜਿਵੇਂ ਹਾਰੀ ਨਹੀਂ ਪਤਾ, ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ। ਤਾਂ ਹਾਂ ਉਹ ਆਪਾਂ ਬੀਬੀ ਤੋਂ ਜਾਣਕਾਰੀ ਲੈਂਦੇ ਹਾਂ। ਇਹ ਆਪਣਾ ਪੁਰਾਣਾ ਵਿਰਸਾ, ਇਹ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਇਹ, ਕਿਉਂਕਿ ਇਹ ਹੈਗੀਆਂ ਨੇ ਐਂਟੀਕ ਪੀਸ। ਜਿਵੇਂ ਹੁਣ ਉਹ ਚਰਖਾ ਹੋ ਗਿਆ, ਇਹਦੇ ਨਾਲ ਧਾਗੇ ਜਿਵੇਂ ਕਰਦੇ ਹੁੰਦੇ ਸੀ। ਇੱਧਰ ਸਾਡੀ ਬੀਬੀ, ਆਪਾਂ ਬੀਬੀ ਤੋਂ ਲੈਂਦੇ ਹਾਂ ਜਾਣਕਾਰੀ ਸਾਰੀਆਂ ਚੀਜ਼ਾਂ ਬਾਰੇ। ਤੇ ਇੱਧਰ ਬਿਸਕੁਟ ਤੇ ਇੱਧਰ ਹੈ ਜੀ। ਹਾਂਜੀ, ਤਾਂ ਹਾਂਜੀ ਮਿੱਤਰੋ, ਇੱਕ ਆਹ ਦੱਸੋ ਕਿਹਨੇ ਕਿਹਨੇ ਖਾਧਾ, ਤੁਹਾਨੂੰ ਦਿਖਾਉਂਦੇ ਆ। ਬੀਬੀ ਮੇਰੇ ਖਿਆਲ ਨਾਲ ਹੈ ਨਹੀਂ ਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੰਦਾ ਵੀ ਕਿਤੇ ਬਾਹਰ ਗਏ ਨੇ। ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੰਦਾ ਵੀ ਉਹ ਜਿਹੜੀਆਂ ਉਹ ਪੁਰਾਣੀਆਂ ਚੀਜ਼ਾਂ ਨੇ ਉਹ ਕੀ ਕੰਮ 'ਚ ਨੇ, ਇੰਨਾ ਤਾਂ ਮੈਨੂੰ ਵੀ ਪਤਾ।
ਤੇ ਆਹ ਕਿਹਨੇ ਕਿਹਨੇ ਖਾਧਾ 1 ਰੁਪਏ ਵਾਲਾ? ਆਹ ਕੀ ਸੀਗਾ ਇਹ? ਚੂਰਨ, ਬੜਾ ਸਵਾਦ ਹੁੰਦਾ। ਛੋਟੇ ਹੁੰਦੇ ਬਹੁਤ ਖਾਧਾ, ਹੁਣ ਕਰਦੇ ਆ ਟਰਾਈ ਇਹਨੂੰ ਵੀ। ਬਹੁਤ ਟਾਈਮ ਬਾਅਦ, ਸਾਲਾਂ ਬਾਅਦ ਹੀ ਖਾਣ ਲੱਗਿਆ ਮੈਂ ਇਹਨੂੰ। ਚਲੋ ਖਾਂਦੇ ਆ। ਇੱਧਰ ਅੰਬੀਆਂ ਦੀ ਚਟਣੀ ਬਣਾਉਂਦੀ ਆ ਬੀਬੀ ਸਾਡੇ ਵਾਸਤੇ, ਤੇ ਆਪਾਂ ਬੀਬੀ ਤੋਂ ਪੁੱਛਦੇ ਆ ਵੀ ਇਹ 'ਚ ਕੀ ਕੁਛ ਪੈਂਦਾ, ਕੀ ਕੁਛ ਪੈਂਦਾ ਬੀਬੀ ਦੱਸਿਓ।
ਇਹਦੇ ਵਿੱਚ ਪਹਿਲਾਂ ਜੀਰਾ, ਮੇਥੇ, ਕਲੌਂਜੀ, ਸੌਂਫ, ਅੱਛਾ ਵਿੱਚ ਚਾਹੇ ਮਗਜ ਪਾ ਲਓ, ਦਾਖਾਂ ਪਾ ਲਓ, ਜੋ ਮਰਜ਼ੀ ਪਾ ਲਓ, ਸਾਰਾ ਕੁਝ ਪੈ ਜਾਂਦਾ ਹੈ।
ਹੂੰ ਹੂੰ ਹਾਂਜੀ, ਅੱਛਾ ਜੀ, ਓਕੇ, ਹਾਂਜੀ, ਓਕੇ,
ਫਿਰ ਇਹਨੂੰ ਉਹਨੂੰ ਤੇਲ ਧਰ ਕੇ ਉਹਨੂੰ ਤੇਲ ਨੂੰ ਥੋੜ੍ਹਾ ਜਿਹਾ ਕਾੜ ਲਿਆ, ਉਹਦੇ ਵਿੱਚ ਉਹ ਸਮਾਨ ਸਿੱਟਤਾ।
ਠੀਕ ਹੈ ਜੀ,
ਫਿਰ ਸਮਾਨ ਸਿੱਟ ਕੇ ਫਿਰ ਇਹ ਵਿੱਚ ਕੱਦੂਕਸ ਕਰਕੇ ਅੰਬੀਆਂ ਪਾਤੀਆਂ।
ਠੀਕ ਹੈ ਜੀ,
ਫਿਰ ਉਹ ਤੇ ਮਗਰੋਂ ਇਹਦੇ ਵਿੱਚ ਸ਼ੱਕਰ ਪਾਤੀ। ਇਹ ਸ਼ੱਕਰ ਨਾਲ ਥੋੜ੍ਹੀ ਜਿਹੀ ਕਾਲੀ ਹੋ ਗਈ।
ਓਕੇ, ਹਾਂ ਜੀ,
ਜੇ ਆਪਾਂ ਚੀਨੀ ਪਾਈਏ ਉਹਦੇ ਨਾਲ ਚਿੱਟੀ ਚਿੱਟੀ ਬਣ ਜਾਂਦੀ ਹੈ।
ਠੀਕ ਹੈ ਜੀ, ਓਕੇ।
ਹਾਂ, ਬਸ ਹੁਣ ਇਹ ਤਿਆਰ ਆ।
ਦੱਸੋ ਕਿਹਦੀ ਕਿਹਦੀ ਫੇਵਰੇਟ ਆ? ਹੈਰੀ ਦੀ ਬਹੁਤ ਫੇਵਰੇਟ ਆ ਇਹ। ਹਾਂ, ਦੇਖੀ ਚੱਲੋ।
ਮਾੜਾ ਜਿਹਾ ਦੇਖੋ ਇਹਦੇ 'ਚ ਹੁਣ।
ਤੇ ਇੱਧਰ ਮਿੱਠੇ ਚੌਲ ਸ਼ੱਕਰ ਵਾਲੇ, ਇਹ ਆਪਾਂ ਖਾਂਦੇ ਆ, ਕਰਦੇ ਆ ਟਰਾਈ। ਹੁਣ ਖਾਂਦੇ ਆ ਮਿੱਤਰੋ ਸ਼ੱਕਰ ਵਾਲੇ ਮਿੱਠੇ ਚੌਲ। ਇਹ ਸ਼ੱਕਰ ਆਪਾਂ ਨੂੰ ਮਿੱਠਾ ਖਰਾਬ ਨਹੀਂ ਕਰਦਾ ਹੈਗਾ, ਦੂਈ ਚੀਨੀ ਖਰਾਬ ਕਰਦੀ ਹੈ। ਤੇ ਇਹ ਅੱਜ ਕੱਲ੍ਹ ਹਨਾ ਮੈਂ ਦੇਖਿਆ ਵੀ ਕੋਈ ਨਹੀਂ ਖਾਂਦਾ, ਘਰਾਂ 'ਚ ਨਹੀਂ ਬਣਦੇ ਹੈਗੇ। ਕੌਣ ਕੌਣ ਖਾਂਦਾ ਦੱਸਿਓ। ਪਿੰਡਾਂ ਵਾਲੇ ਤਾਂ ਖਾਂਦੇ ਨੇ, ਸ਼ਹਿਰਾਂ ਵਾਲਿਆਂ ਨੂੰ ਨਹੀਂ ਪਤਾ ਹੈਗਾ ਇਹਨਾਂ ਬਾਰੇ। ਪਰ ਇਹ ਤਾਕਤ ਵਾਲੀਆਂ ਚੀਜ਼ਾਂ ਨੇ, ਬਰਗਰ ਪੀਜ਼ਿਆਂ ਨਾਲੋਂ ਬਹੁਤ ਵਧੀਆ ਚੀਜ਼ਾਂ ਨੇ ਇਹ, ਤਾਂ ਇਹ ਸਾਰਿਆਂ ਨੂੰ ਖਾਣੀਆਂ ਚਾਹੀਦੀਆਂ ਨੇ। ਇਹ ਆਪਣੇ punjab ਦੀ ਤਾਂ ਹੀ ਇੰਨੇ ਤਕੜੇ ਪਏ ਹੁੰਦੇ ਸੀ ਪਹਿਲਾਂ ਲੋਕ, ਤਾਂ ਇਹ ਖਾਣੇ ਚਾਹੀਦੇ ਨੇ। ਚਲੋ ਖਾ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਦੇ ਸੀਗੇ ਇਹ। ਹਾਂਜੀ ਮਿੱਤਰੋ, ਹੁਣ ਆਪਾਂ ਬੀਬੀ ਜੀ ਤੋਂ ਪੁੱਛਦੇ ਹਾਂ ਵੀ ਹਨਾ ਜਿਹੜੀਆਂ ਸਾਰੀਆਂ ਪੁਰਾਣੀਆਂ ਚੀਜ਼ਾਂ ਨੇ ਇਹਦਾ ਤਾਂ ਕੀ ਕੰਮ ਸੀ ਤੇ ਕਿਵੇਂ ਆ, ਕਿਵੇਂ ਕਈਆਂ ਨੂੰ ਨਹੀਂ ਪਤਾ। ਹਾਂ ਜੀ ਬੀਬੀ।
ਆਹ ਚੁੱਲ੍ਹੇ ਦੇ ਉੱਤੇ ਧਰਦੇ ਤੌੜੀ।
ਅੱਛਾ, ਆਹ ਤੌੜੀ ਆ, ਇਹ ਚ ਸਾਗ ਬਣਦਾ ਹੁੰਦਾ। ਹੁਣ ਦੱਸੋ ਬੀਬੀ ਵੀ ਆਹ ਹਾਰੀ ਆ ਜਿਹੜੀ, ਇਹ ਕੀ ਕਾ?
ਇਹ ਹਾਰੀ ਆ, ਇਹ ਤਾਂ ਹੈਗੀ ਛੋਟੀ, ਜਾਣੀ ਬੜੇ ਬੜੇ ਹੁੰਦੇ ਨੇ ਹਾਰੇ।
ਹਾਂ
ਇਹਦੇ ਵਿੱਚ ਨਾ ਦੁੱਧ ਤੱਤਾ ਧਰਦੇ ਹੁੰਦੇ ਤੇ ਦਧੌੜੀਆਂ 'ਚ ਪਾ ਕੇ।
ਹਾਂ,
ਆਹ ਜਿਹੜੀ ਉਹ ਚੱਕਰੀ ਆ, ਇਹਦੇ ਨਾਲ ਬੜੀ ਚੱਕਰੀ ਹੁੰਦੀ ਸੀ।
ਹਾਂਜੀ
ਉਹ ਇਹਦੇ 'ਚ ਦੁੱਧ ਤੱਤਾ ਧਰ ਦਿੰਦੇ ਤੇ ਹਾਰਿਆਂ 'ਚ।
ਹਾਂਜੀ,
ਦਾਲ ਵੀ ਧਰ ਦਿੰਦੇ ਆ, ਜਿਵੇਂ ਛੋਲਿਆਂ ਦੀ ਦਾਲ ਹੋ ਗਈ।
ਹਾਂਜੀ
ਰਾਤ ਨੂੰ ਆਪਦੇ ਦੁਪਹਿਰੇ ਤੋਂ ਪਾਥੀਆਂ ਪਾ ਦਿੰਦੇ ਤੇ ਵਿੱਚ ਪਾਥੀਆਂ ਪਾ ਕੇ ਤੌੜੀ ਧਰ ਕੇ ਵਿੱਚ ਦਾਲ ਸਾਰਾ ਕੁਝ ਪਾ ਕੇ ਉਹਦੇ ਵਿੱਚ ਦਾਲ ਇੱਕਣੇ ਬਣ ਜਾਂਦੀ ਸੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਹਾਰੀ, ਹਾਂ ਠੀਕ ਹੈ ਜੀ।
ਉਹਨੂੰ ਕੱਢ ਲੈਂਦੇ ਸੀ, ਘੋਟ ਲੈਂਦੇ ਸੀ।
ਤੇ ਉਸ ਤੋਂ ਬਾਅਦ ਆ ਗਿਆ ਚੁੱਲ੍ਹਾ।
ਹਾਂ, ਚੁੱਲ੍ਹੇ ਦੇ ਵਿੱਚ ਜਿਵੇਂ ਹੁਣ ਤੌੜੀ ਧਰੀ ਵੀ ਹੈ, ਇਹਦੇ ਵਿੱਚ ਪਾਣੀ ਪਾ ਕੇ ਸਾਗ ਚੀਰ ਕੇ ਪਾ ਦਿੰਦੇ ਤੇ ਅੱਗ ਜਾਲ ਕੇ ਇਹਦੇ ਵਿੱਚ ਸਾਗ ਬਣਾਉਂਦੇ ਹੁੰਦੇ ਤੇ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਤੌੜੀ 'ਚ ਤਾਂ ਜਿਵੇਂ ਹਨਾ ਸਾਗ ਬਣਦਾ ਹਨਾ, ਉੱਪਰ ਜਿਹੜੀ ਪਈ ਆ ਤੇ ਪਿੱਛੇ ਤਵੀ ਪਈ ਆ ਹਨਾ।
ਉਹ ਤਵੀ ਚੁੱਲ੍ਹਿਆਂ ਤੇ ਧਰ ਕੇ ਅੱਗੇ ਇਹਦੇ ਨਾਲ ਚੁੱਲ੍ਹੇ ਨੂੰ ਵੱਡੀ ਲੋਹ ਹੁੰਦੀ ਸੀ, ਉਹਦੇ ਤੇ ਧਰ ਕੇ ਫਿਰ ਰੋਟੀਆਂ ਬਣਾਉਂਦੇ ਹੁੰਦੇ ਤੇ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਪਾਈ ਜਾਂਦੇ ਨੇ ਕਿ ਟੱਬਰਾਂ ਦੇ ਵਿੱਚ ਚੁੱਲ੍ਹਿਆਂ ਤੇ ਹੀ ਰੋਟੀ ਬਣਦੀ ਸੀ ਅੱਗੇ।
ਹਾਂਜੀ ਹਾਂਜੀ ਹਾਂ, ਹਾਂਜੀ,
ਹੁਣ ਵੀ ਬਣਾ ਲੈਂਦੇ ਨੇ, ਜਾਣੀ ਹੁਣ ਵਿਆਹਾਂ ਸ਼ਾਦੀਆਂ ਨੂੰ ਬਣਦੀ ਹੈ ਚੁੱਲ੍ਹੇ ਤੇ।
ਠੀਕ ਹੈ ਜੀ।
ਤੇ ਅੰਦਰ ਆਪਣੇ ਉਹ ਪਈ ਆ ਚੱਕੀ ਹਨਾ, ਚੱਕੀ ਦਾ ਦੱਸੋ ਬੀਬੀ ਕੀ ਕੰਮ ਆ?
ਹਾਂ, ਉਹ ਚੱਕੀ ਦੇ ਅੱਗੇ ਤਾਂ ਜਿਹੜੀਆਂ ਪੰਜਾਬ ਜਾਣੀ ਮੇਰੇ ਨਾਲੋਂ ਪਹਿਲਾਂ ਮੇਰੀ ਮਾਂ ਤੀ, ਉਹ ਤਾਂ ਅੱਗੇ ਆਟਾ ਵੀ ਘਰੇ ਪੀਸ ਪੀਸ ਕੇ ਰੋਟੀਆਂ ਬਣਾਉਂਦੇ ਹੁੰਦੇ ਸੀ।
ਹਾਂ ਜੀ।
ਅੱਗੇ ਕਿਹੜਾ ਚੱਕੀਆਂ ਹੁੰਦੀਆਂ ਤੇ ਜਦ ਆਟਾ ਪੀਸਣਾ, ਫਿਰ ਇਹਦੇ ਉੱਤੇ ਛੋਲਿਆਂ ਦੀ ਦਾਲ ਵੀ ਦਲਣੀ, ਦਲੀਆ ਵੀ ਦਲ ਲੈਂਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਅਸੀਂ ਇਹਦੇ ਤੇ ਹੁਣ ਵੀ ਦਲੀਆ ਦਲ ਲੈਂਦੇ ਹਾਂ ਜਿਹੜਾ ਆਪਾਂ ਖਾਂਦੇ ਹਾਂ ਘਰੇ।
ਹਾਂਜੀ। ਅੱਛਾ ਅੱਛਾ ਜੀ। ਹਾਂਜੀ।
ਕੋਈ ਹਲਦੀ ਕੋਈ ਚੀਜ਼ ਪੀਸ ਲੈ ਇਹਦੇ ਨਾਲ, ਸਾਰੀ ਚੀਜ਼ ਪੀਸੀ ਜਾਂਦੀ ਹੈ।
ਠੀਕ ਹੈ।
ਇਹ ਅਸੀਂ ਘਰੇ ਪੀਸ ਲੈਂਦੇ ਹਾਂ, ਚੌਲਾਂ ਦਾ ਆਟਾ ਪੀਹ ਕੇ ਪਿੰਨੀਆਂ ਬਣਾ ਲੈਂਦੇ ਹਾਂ, ਸਾਰਾ ਕੁਛ ਇਹਦੇ ਨਾਲ ਬਣ ਜਾਂਦਾ।
ਠੀਕ ਹੈ। ਠੀਕ ਹੈ ਜੀ।
ਹਾਂ, ਰੱਖੀ ਵੀ ਆ।
ਤੇ ਵੀ ਜਾਣੀ ਕਿ ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਤਿਆਰ ਕਰਾਉਣੀਆਂ ਨੇ ਹਨਾ,
ਹਾਂ, ਹੁਣ ਇਹ ਸਾਰਾ ਕੁਛ ਐਨ ਹਾਂ, ਰੰਗ ਰੁੰਗ ਕਰ।
ਐਨ ਵਧੀਆ ਸਜਾ ਕੇ ਰੱਖ ਦੇਣਾ ਉਰੇ ਰੰਗ ਰੁੰਗ ਕਰਕੇ। ਮੈਂ ਦਿਖਾ ਦਿੰਦਾ ਤੁਹਾਨੂੰ ਚੱਕੀ ਵੀ ਆ ਰਹੀ ਜਿਵੇਂ ਉਰੋਂ ਹੈਂ ਆਹ ਦੇ ਦਿੰਦਾ ਮੈਂ। ਅੰਦਰ ਜਿਵੇਂ ਉਰੇ ਆਟਾ ਪੈਂਦਾ, ਉਰੋਂ ਇਹਨੂੰ ਐਂ ਘੁਮਾਈਦਾ ਸੀਗਾ ਤੇ ਉਰੋਂ ਜਦ ਆਟਾ ਬਾਹਰ ਨਿਕਲਦਾ ਸੀ, ਥੱਲੇ ਉਰੇ ਕੋਈ ਵੀ ਭਾਂਡਾ ਰੱਖਿਆ ਹੁੰਦਾ ਸੀਗਾ। ਤੇ ਇਹ ਕੰਮ ਸੀ। ਇੱਧਰ ਹੋਰ ਵੀ ਪੁਰਾਣਾ ਸਮਾਨ ਵਿੱਚ ਵਿੱਚ ਪਿਆ, ਹੁਣ ਜਿਵੇਂ ਯਾਦ ਨਹੀਂ ਹੈ, ਤੇ ਉਹ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਚੋਂ। ਇੱਕ ਚੀਜ਼ ਆਪਾਂ ਨੂੰ ਬੀਬੀ ਨੇ ਹੋਰ ਦੱਸੀ ਆ,
ਆਏ ਆ ਦੇਖ, ਇਹਦੇ ਨਾਲ ਪਕਾ ਵੇਚਦੇ ਹੁੰਦੇ ਆ, ਰੂੰ ਵੇਲਦੇ।
ਕੀ ਹੁੰਦਾ ਬੀਬੀ ਹੁਣ ਦੱਸੋ ਸ਼ੁਰੂ ਤੋਂ ਇਹ।
ਇਹ ਜਿਹੜੀ ਅੱਗੇ ਹੁਣ ਪਕਾ ਬੀਜਦੇ ਹੁੰਦੇ ਤੇ ਆਪਣੇ ਹੁਣ ਵੀ ਖੜਾ ਆਬਾਦੀ ਚ ਬੂਟਾ।
ਹਾਂ ਜੀ। ਕਪਾਹ। ਹਾਂ, ਰੂੰ।
ਹਾਂ, ਨਰਮਾ ਰੂੰ।
ਹਾਂ, ਰੂੰ।
ਇਹਦੇ ਨਾਲ ਉਹ ਫੁੱਟੀਆਂ ਹੁੰਦੀਆਂ ਨੇ ਜਿਹੜੀਆਂ, ਇੱਧਰ ਇੱਧਰ ਆਏ ਲਾਈ ਜਾਂਦੇ ਆ, ਉਧਰਲੇ ਪਾਸੇ ਬੜੇਵੇਂ ਗਿਰ ਜਾਂਦੇ ਨੇ, ਇੱਧਰਲੇ ਪਾਸੇ ਰੂੰ ਗਿਰ ਜਾਂਦੀ ਆ।
ਹਾਂ ਜੀ। ਅੱਛਾ ਜੀ। ਅੱਛਾ ਜੀ।
ਇਹ ਬੇਲਣਾ ਕਹਿੰਦੇ ਨੇ ਇਹਨੂੰ, ਰੂੰ ਵੇਲਣਾ।
ਠੀਕ ਹੈ ਜੀ। ਇਹ ਤਾਂ ਮੈਂ ਆਪ ਪਹਿਲੀ ਵਾਰ ਦੇਖਿਆ।
ਅਜੇ ਤਾਂ ਬਹੁਤ ਕੁਛ ਆ ਦੇਖਣ ਨੂੰ।
ਕੋਈ ਨਹੀਂ, ਆਪਾਂ ਫਿਰ ਬੀਬੀ ਜਦ ਤੱਕ ਤਿਆਰ ਕਰਾਉਂਦੀ ਆਪਾਂ ਫਿਰ ਤੋਂ ਗੇੜਾ ਮਾਰਾਂਗੇ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਅੰਦਰ ਉਹ ਪਿਆ ਚਰਖਾ ਹਨਾ ਬੀਬੀ, ਚਰਖੇ ਦਾ ਕੀ ਕੰਮ ਹੁੰਦਾ ਦੀ?
ਚਰਖਾ, ਹਾਂ, ਚਰਖੇ ਨਾਲ ਅੱਗੇ ਕੱਤ ਕੱਤ ਕੇ ਦਰੀਆਂ ਬੁਣਦੇ ਹੁੰਦੇ ਸੀ। ਆ ਜਿਹੜੀਆਂ ਦਰੀਆਂ ਨੇ ਆਪਣੇ ਖੇਸੀਆਂ ਘਰੇ ਵੀ ਬੁਣੀਆਂ ਨੇ, ਆਪਣੇ ਕੁੰਬਲ ਬਣਾਈ ਵੀ ਤੀ।
ਅੱਛਾ, ਠੀਕ ਆ। ਹਾਂਜੀ ਹਾਂਜੀ। ਅੱਛਾ ਜੀ।
ਖੇਸੀਆਂ ਜਿਹੜੀਆਂ ਦਾਲੇ ਲੈਂਦੇ ਤੇ, ਹੁਣ ਤਾਂ ਭੂਰੇ ਆ ਗਏ, ਅੱਗੇ ਖੇਸੀਆਂ ਹੀ ਲੈਂਦੇ ਹੁੰਦੇ ਤੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਯਾਨੀ ਕਿ ਇਹ ਆਪਣਾ ਪੁਰਾਣਾ punjab ਦਾ ਵਿਰਸਾ। ਤੇ ਬਸ ਹੁਣ ਆਪਾਂ ਚੱਲਦੇ ਹਾਂ ਤੇ ਬੀਬੀ ਹਲੇ ਸਮਾਨ ਤਿਆਰ ਕਰਾ ਲਏ, ਫਿਰ ਆਪਾਂ ਤੁਹਾਨੂੰ ਸਾਰਾ ਕੁਝ ਚੰਗੀ ਤਰ੍ਹਾਂ ਦਿਖਾ ਕੇ ਜਾਵਾਂਗੇ। ਚਲੋ ਚੱਲਦੇ ਹਾਂ ਹੁਣ ਮਿੱਤਰੋ, ਆਪਾਂ ਚੱਲਦੇ ਹਾਂ। ਬਸ ਗੱਡੀ ਆਪਾਂ ਕਰ ਲਈ ਬੈਕ। ਉਰੋਂ ਪਹਿਲਾਂ ਬੀਬੀ ਨੇ ਗੱਭੇ ਪੌੜੀਆਂ ਬਣਵਾਤੀਆਂ ਸੀਗੀਆਂ, ਮੈਂ ਫਿਰ ਐਕਸਪਲੇਨ ਕਰਾਇਆ ਕਿਉਂਕਿ ਗੱਡੀ ਮੁੜਨੀ ਨਹੀਂ ਸੀ, ਔਖਾ ਸੀਗਾ ਤਾਂ ਕਰਕੇ। ਤੇ ਬਸ ਆਹ ਦੇਖੋ ਗੱਡੀ ਕਿੰਨੀ ਸੋਹਣੀ ਲੱਗਦੀ ਆ ਇਹਦੇ ਨਾਲ ਖੜੀ। ਬਸ ਚਲੋ ਚੱਲਦੇ ਹਾਂ ਹੁਣ। ਇੱਧਰ ਮੈਂ ਤਾਂ ਧਰ ਲਈ ਚਟਣੀ, ਆਹ ਪਤਾ ਨਹੀਂ ਕੀ ਆ, ਮੈਂ ਪੁੱਛੂੰਗਾ। ਬੀਬੀ ਸਾਡੇ ਵਾਲਾ ਕੇਅਰ ਕਰਦੇ ਨੇ ਸਾਡੀ, ਬਹੁਤ ਪਿਆਰੇ ਨੇ। ਇੱਧਰ ਆ ਪਿੱਛੇ ਬਹਿ ਗਿਆ ਹੈਰੀ। ਤਾਂ ਚਲੋ ਹੁਣ ਚੱਲਦੇ ਆਂ ਯਾਰ, ਜਾ ਕੇ ਮਿਲੋ, ਦੇਖੀਏ ਦਫ਼ਤਰ ਅੱਜ ਕੌਣ ਕੌਣ ਆਇਆ। ਚਲੋ ਤੇ ਆਪਾਂ ਹਨਾ ਆ ਗਏ ਸੀਗੇ ਆਪਣੇ ਨਾਨਕੇ ਤੋਂ ਉਰੇ ਅਮਲੋਹ। ਹੁਣ ਸ਼ਾਮ ਦੇ 5:30 ਹੋ ਗਏ। ਜਿੱਦਾਂ Vlog ਬਲੂਗ ਬਣਾਇਆ ਹੀ ਨਹੀਂ, ਵੈਸੇ ਹੀ ਨਹੀਂ ਬਣਾਇਆ। ਬਸ ਇੱਧਰ ਥਾਰ ਹੁਣ ਤੁਹਾਨੂੰ ਚਮਕਦੀ ਦਿਖਦੀ ਹੋਣੀ ਆ, ਆਪਾਂ ਧਵਾ ਲਈ, ਪਹਿਲਾਂ ਬਾਹਲੀ ਗੰਦੀ ਸੀਗੀ।
ਹੈਂ, ਕੱਲ ਆਉਣ ਤੱਕ ਫੇਰ ਲਿਬੜ ਜਾਣੀ ਆ।
ਕੱਲ ਆਉਣ ਤੱਕ ਫੇਰ ਲਿਬੜ ਜਾਣੀ।
ਪਰ ਆ ਹੁਣ ਹੁਣ ਦੀ ਲੁੱਕ ਵਧੀਆ ਲੱਗਦੀ ਆ ਇਹਦੀ। ਤੇ ਆਪਾਂ ਇਨੋਵਾ ਦਾ ਮਾੜਾ ਜਿਹਾ ਕੰਮ ਜਿਹਾ ਕਰਾਉਣ ਚੱਲੇ ਆ, ਦੇਖਦੇ ਆ। ਇੱਕ ਤਾਂ ਇਹਦੀ ਪਿੱਛੇ ਵਾਲੀ ਲਾਈਟ ਨਹੀਂ ਚੱਲਦੀ ਕਿ ਬ੍ਰੇਕ ਦੱਬੇ ਤੇ ਉਹ, ਤੇ ਇੱਕ ਹਾਰਨ ਨਹੀਂ ਚੱਲਦਾ ਹੈਗਾ। ਚਲੋ ਕਰਦੇ ਆ ਚੈੱਕ। ਤੇ ਇੱਕ ਤੁਹਾਨੂੰ ਚੀਜ਼ ਦਿਖਾਉਣੀ ਰਹਿ ਗਈ, ਸਾਡੀ ਇਨੋਵਾ ਦਾ ਇੱਕ ਚਿੱਟਾ ਇੱਕ ਕਾਲਾ ਸ਼ੀਸ਼ਾ ਹੈ, ਕਿਸੇ ਵੀ ਗੱਡੀ 'ਚ ਨਹੀਂ ਹੈ, ਸਿਰਫ ਸਾਡੀ ਇਨੋਵਾ 'ਚ ਆ। ਜਿੱਥੇ ਤੁਹਾਨੂੰ ਆਹ ਇੱਕਣ ਦੇਖ ਗਿਆ ਤਾਂ ਸਮਝ ਲਿਓ ਵੀ ਮਾਂਗੜ ਫਾਈਨੈਂਸ਼ੀਅਲ ਗਰੁੱਪ ਵਾਲੇ ਦੀ ਇਨੋਵਾ ਇਹ। ਉਹ ਤਾਂ ਰੀਤੀ ਅੰਕਲ ਦੀ ਥਾਰ। ਓ ਥਾਰ ਦੀ ਚਾਬੀ ਲੈ ਕੇ ਆਵਾਂ?
ਨਿਕਲ ਜਾਣੀ ਆ,
ਦੇਖੋ ਪਰਲੀ ਸਾਈਡ ਤੋਂ ਨਿਕਲਣੀ ਤਾਂ ਹੈ ਨਹੀਂ, ਗੇਟ ਦੇ ਕੋਲ ਤਾਂ ਥਾਰ ਖੜੀ ਆ।
ਨਿਕਲ ਜੀ ਯਾਰ, ਵਾਈਡ ਨਹੀਂ ਕੱਢੇ।
ਹਟ ਜਾ ਓਏ। ਹਾਂ ਹਾਂਜੀ ਮਿੱਤਰੋ, ਹੁਣ ਚਲੋ ਚੱਲਦੇ ਆਂ, ਕਰਾ ਕੇ ਆਉਣੇ ਆ ਕੰਮ ਜਿਹਾ। ਵੱਜਦਾ ਤਾਂ ਹੈਗਾ ਹਾਰਨ।
ਮੈਂ ਪੁੱਛ ਗਿਆ, ਕਹਿੰਦਾ ਵੱਜਦਾ ਤੇ ਉਹ ਫਿਰ ਸਾਡੀ ਬੇਇੱਜ਼ਤੀ ਹੋ ਜਾਂਦੀ।
ਇਹ ਵਾਸੀ ਮੈਂ ਹਾਥ ਜਿਹਾ ਲਾ ਲਿਆ, ਮੈਂ ਨਾਲ ਚੱਲਿਆ ਸੀ ਨਹੀਂ, ਇਹਨੇ ਹੁਣ ਫਿਰ ਤੋਂ ਹਾਰਨ ਖਲਾ ਕੇ ਬਹਿਣਾ ਸੀ, ਚੱਲਦਾ ਚਲਾਇਆ ਫੇਰ ਖੜ ਜਾਣਾ ਸੀ। ਚਲੋ ਦੇਖਦੇ ਆਂ, ਮਾੜਾ ਪੁੱਛੇ ਆਈਏ ਅੰਦਰ। ਤੇ ਮਿੱਤਰੋ ਹੁਣ ਮੈਨੂੰ ਪਤਾ ਲੱਗਿਆ, ਚਾਚੀ ਕਹਿੰਦੇ ਵੀ ਹਾਰਨ ਇੱਕੇ ਚੱਲਦਾ, ਦੋਹੇ ਚੱਲਦੇ ਕਰਾਉਣੇ ਨੇ, ਇੱਕੇ ਚੱਲ ਰਿਹਾ ਫਿਲਹਾਲ। ਚਲੋ ਉਹ ਚਾਚੀ ਕਹਿੰਦੇ ਵੀ ਹਾਰਨ ਇੱਕੇ ਚੱਲਦਾ, ਇਹਦਾ ਇੱਕ ਚੱਲਦਾ ਕਰਾਉਣਾ।
ਉਹ ਦੇਖੀ ਬ੍ਰੇਕ ਵਾਲੀ ਲਾਈਟਾਂ ਚੱਲਦੀਆਂ ਨੇ।
ਉਹ ਯਾਰ ਤੇਰਾ ਹੁਣ ਠੀਕ ਆ, ਤੂੰ
ਮੈਂ ਬੈਠਣ ਦੀ ਨਿਕਾਲੀ ਕਿਉਂ ਸੀ?
ਦੱਬ ਬ੍ਰੇਕਾਂ ਛੱਡੀ ਦੱਬ। ਉਹ ਭਰਾਵਾ ਇੱਕੇ ਚੱਲਦੀ ਆ।
ਦੋਨੇ ਚੀਜ਼ਾਂ ਇੱਕ ਇੱਕ ਹੀ ਚੱਲ ਰਹੀਆਂ ਨੇ।
ਇੱਧਰ ਮਿੱਤਰੋ ਅੰਕਲ ਹੀ ਕਰ ਰਹੇ ਨੇ ਚੈੱਕ, ਮੜੀ ਕਰਾ ਲਈਏ ਚੈੱਕ ਠੀਕ ਜੀ, ਫੇਰ ਦਿਖਾਉਣੇ ਤੁਹਾਨੂੰ। ਪਹਿਲਾਂ ਮੂਹਰੇ ਅੰਕਲ ਨੇ ਚੈੱਕ ਕਰ ਲਈ, ਹੁਣ ਪਿੱਛੇ ਕਰਨ ਗਏ ਨੇ। ਕੀ ਹੋਇਆ ਅਰਸ਼, ਕੀ ਹੁਆ?
ਅੰਕਲ ਕਹਿੰਦੇ ਇੱਧਰਲੀ ਸਾਈਡ ਦੀਆਂ ਬ੍ਰੇਕਾਂ ਦਾ ਫੋਨ, ਕਹਿੰਦਾ ਉੱਧਰਲੀ ਸਾਈਡ ਤੇ ਦੱਬ ਨਹੀਂ ਰਿਹਾ।
ਕਰਦੇ ਨੇ ਮਿੱਤਰੋ ਅੰਕਲ ਜੀ ਕੰਮ। ਆਹ ਦੇਖੋ ਉਧਰ ਪਿੱਛੇ ਵੀ ਲੱਗਿਆ ਨੇ, ਪਿੱਛੇ ਵਾਲੀ ਲਾਈਟ ਨੂੰ, ਇੱਧਰ ਹਾਰਨ ਨੂੰ ਕਰਾਉਣੇ ਆ ਚੈੱਕ, ਫਿਰ ਦਿਖਾਉਣੇ ਆ ਤੁਹਾਨੂੰ।
ਜਾਨੂ ਜਾਣ ਜਾਣ ਤੇ ਮੇਰਾ ਪੱਕ ਇਹ ਕਿਸੇ ਦੀ ਮੰਨਦਾ ਹੀ ਨਹੀਂਗਾ ਰੋਹਨ।
ਕੀ ਹੋ ਗਿਆ, ਕੀ ਹੋ ਗਿਆ?
ਕਹਿੰਦਾ ਮੈਂ ਆ ਗਿਆ, ਮੈਂ ਕਿਹਾ ਮੈਂ ਤਾਂ ਚੱਲਿਆ ਵੀ ਆ, ਕਹਿੰਦਾ ਮੈਂ ਆ ਗਿਆ।
ਐਂ ਹੀ ਆ ਫਿਰ ਰੋਹਨ ਦਾ ਤਾਂ। ਹਾਂਜੀ ਮਿੱਤਰੋ, ਹੁਣ ਆਪਾਂ ਮਾੜਾ ਜਿਹਾ ਜਿਹੜਾ ਆਪਣਾ ਕੰਮ ਸੀਗਾ ਨਰਵਾਬ ਰੈਸਟੋਰੈਂਟ ਕੋਲ, ਉੱਥੋਂ ਆ ਗਏ ਤੇ ਗੱਡੀ ਦਾ ਸਭ ਕੁਝ ਠੀਕ ਹੋ ਗਿਆ ਹਨਾ ਵੀ?
ਨਹੀਂ ਨਹੀਂ, ਹਲੇ ਕਾਕੂ ਤੇ ਫਿਰ ਖੜਾਉਣੀ
ਹਾਂ ਹਲੇ ਖੜਾਉਣੀ ਆ, ਤਾਂ ਚਲੋ ਮਾੜਾ ਜਿਹਾ ਖੜਾ ਦਈਏ। ਪਿੱਛੇ ਸੱਚ ਆਪਣਾ ਬਾਈ ਰੋਹਨ ਆ। ਕਿਵੇਂ ਆ ਬਾਈ?
ਇਹ ਵੀ ਹੈਗਾ।
ਬਹੁਤ ਵਧੀਆ। ਇਹ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ ਮੁੰਡਾ ਤੇ ਇਹਨੇ ਸਾਡੇ ਪੈਸੇ ਰਿਫੰਡ ਕਰਾਉਣੇ ਨੇ 27,000 ਰੁਪਏ ਉਹਨਾਂ ਤੋਂ। ਤਾਂ ਚਲੋ ਚੱਲਦੇ ਆਂ। ਹਾਂਜੀ ਮਿੱਤਰੋ, ਗੱਡੀ ਦਾ ਕੰਮ ਤਾਂ ਹੋਇਆ ਨਹੀਂ, ਵੀਰੇ ਕੋਲ ਟਾਈਮ ਨਹੀਂ ਸੀ, ਵੀਰਾ ਕਹਿੰਦਾ ਕੱਲ੍ਹ ਨੂੰ ਕਰਾ ਦਿਓ। ਤਾਂ ਚਲੋ ਹੁਣ ਆਪਾਂ ਇਸ Vlog ਨੂੰ ਰੀ ਐਂਡ ਕਰਦੇ ਹਾਂ। ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਤੁਹਾਨੂੰ ਨੈਕਸਟ Vlog 'ਚ।